ਅੱਜ ਦੇਣ ਵਧਾਈਆਂ ਸਾਰੇ ਜੀ, ਦਿਨ ਰਿਟਾਇਰਮੈਂਟ ਦਾ ਆਇਆ ਹੈ। ਵਾਹਿਗੁਰੂ ਜੀ ਦਾ ਸ਼ੁਕਰ ਕਰਾਂ ਜਿਨ੍ਹਾਂ ਇਹ ਦਿਨ ਦਿਖਲਾਇਆ ਹੈ। ਅੱਜ ਦੇਣ ਵਧਾਈਆਂ ਸਾਰੇ ਜੀ, ਦਿਨ ਰਿਟਾਇਰਮੈਂਟ ਦਾ ਆਇਆ ਹੈ। ਵਾਹਿਗੁਰੂ ਜੀ ਦਾ ਸ਼ੁਕਰ ਕਰਾਂ ਜਿਨ੍ਹਾਂ ਇਹ ਦਿਨ ਦਿਖਲਾਇਆ ਹੈ। ਅੱਜ ਦੇਣ ਵਧਾਈਆਂ ਸਾਰੇ ਜੀ। ਕਰਮ ਜਿਨ੍ਹਾਂ ਦੇ ਚੰਗੇ ਹਨ, ਉਹੀ ਸੇਵਾ ਵਿੱਚ ਆਉਂਦੇ ਨੇ। ਨਾਲ ਲਗਨ ਦੇ ਬਾਲਾਂ ਨੂੰ ਫਿਰ ਰੱਜ ਰੱਜ ਕੇ ਪੜ੍ਹਾਉਂਦੇ ਨੇ। ਕਰਮ ਜਿਨ੍ਹਾਂ ਦੇ ਚੰਗੇ ਹਨ, ਉਹੀ ਸੇਵਾ ਵਿੱਚ ਆਉਂਦੇ ਨੇ। ਨਾਲ ਲਗਨ ਦੇ ਬਾਲਾਂ ਨੂੰ ਫਿਰ ਰੱਜ ਰੱਜ ਕੇ ਪੜ੍ਹਾਉਂਦੇ ਨੇ। ਬਾਲਾਂ ਨੇ ਵੀ ਪੜ੍ਹ ਲਿਖ ਕੇ, ਬਾਲਾਂ ਨੇ ਵੀ ਪੜ੍ਹ ਲਿਖ ਕੇ ਫਿਰ ਨਾਮ ਬੜਾ ਚਮਕਾਇਆ ਹੈ। ਅੱਜ ਦੇਣ ਵਧਾਈਆਂ ਸਾਰੇ ਜੀ, ਦਿਨ ਰਿਟਾਇਰਮੈਂਟ ਦਾ ਆਇਆ ਹੈ। ਅੱਜ ਦੇਣ ਵਧਾਈਆਂ ਸਾਰੇ ਜੀ। ਨਾ ਅੱਕਦੇ ਨਾ ਥੱਕਦੇ ਹੋ, ਹਰ ਕੰਮ ਨੂੰ ਸਿਰੇ ਚੜ੍ਹਾਉਂਦੇ ਰਹੇ। ਇਸ ਫੁਲਵਾੜੀ ਨੂੰ ਰਲ ਮਿਲ ਕੇ ਸੋਹਣਾ ਹੋਰ ਬਣਾਉਂਦੇ ਰਹੇ। ਨਾ ਅੱਕਦੇ ਨਾ ਥੱਕਦੇ ਹੋ, ਹਰ ਕੰਮ ਨੂੰ ਸਿਰੇ ਚੜ੍ਹਾਉਂਦੇ ਰਹੇ। ਇਸ ਫੁਲਵਾੜੀ ਨੂੰ ਰਲ ਮਿਲ ਕੇ ਸੋਹਣਾ ਹੋਰ ਬਣਾਉਂਦੇ ਰਹੇ। ਇਹ ਦੇਖ ਰਹੇ ਜੋ ਰੌਣਕ ਨੂੰ, ਇਹ ਦੇਖ ਰਹੇ ਜੋ ਰੌਣਕ ਨੂੰ, ਇਹ ਤੁਹਾਡਾ ਹੀ ਸਰਮਾਇਆ ਹੈ। ਅੱਜ ਦੇਣ ਵਧਾਈਆਂ ਸਾਰੇ ਜੀ, ਦਿਨ ਰਿਟਾਇਰਮੈਂਟ ਦਾ ਆਇਆ ਹੈ। ਅੱਜ ਦੇਣ ਵਧਾਈਆਂ ਸਾਰੇ ਜੀ। ਸੇਵਾ ਮੁਕਤੀ ਬਾਅਦ ਵੀ ਜੀ ਸਾਨੂੰ ਮਿਲਣ ਤੁਸਾਂ ਆਉਂਦੇ ਰਹਿਣਾ। ਤੁਸੀਂ ਹੱਸਦੇ ਵਸਦੇ ਰਹੀਓ ਜੀ, ਸਾਡਾ ਸਭ ਦਾ ਦਿਲ ਤੋਂ ਹੈ ਕਹਿਣਾ। ਸੇਵਾ ਮੁਕਤੀ ਬਾਅਦ ਵੀ ਜੀ ਸਾਨੂੰ ਮਿਲਣ ਤੁਸਾਂ ਆਉਂਦੇ ਰਹਿਣਾ। ਤੁਸੀਂ ਹੱਸਦੇ ਵਸਦੇ ਰਹੀਓ ਜੀ, ਸਾਡਾ ਸਭ ਦਾ ਦਿਲ ਤੋਂ ਹੈ ਕਹਿਣਾ। ਅੱਜ ਗੀਤ ਵਧਾਈਆਂ ਵਾਲਾ ਜੀ, ਅੱਜ ਗੀਤ ਵਧਾਈਆਂ ਵਾਲਾ ਜੀ, ਅਮਰ ਨੇ ਆਪ ਸੁਣਾਇਆ ਹੈ। ਅੱਜ ਦੇਣ ਵਧਾਈਆਂ ਸਾਰੇ ਜੀ, ਦਿਨ ਰਿਟਾਇਰਮੈਂਟ ਦਾ ਆਇਆ ਹੈ। ਅੱਜ ਦੇਣ ਵਧਾਈਆਂ ਸਾਰੇ ਜੀ, ਦਿਨ ਰਿਟਾਇਰਮੈਂਟ ਦਾ ਆਇਆ ਹੈ।